ਮੈਂ PB ਪਿੱਲੂ। ਤੇ ਅੱਜ ਦੋਸਤੋ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਕਿ ਤੁਸੀਂ ਸਮਝ ਹੀ ਗਏ ਹੋਵੋਗੇ, ਮੇਰੇ ਨਾਲ ਇਸ ਵੇਲੇ ਬੈਠੇ ਆ ਮੇਰੀ ਧਰਮ ਪਤਨੀ ਊਸ਼ਾ ਰਾਣੀ ਜੀ। ਸੋ ਦੋਸਤੋ, ਅੱਜ ਸਾਡੇ ਵਿਆਹ ਦੀ ਸਾਲਗਿਰਾ ਤੇ ਅੱਜ ਸਾਡੇ ਵਿਆਹ ਨੂੰ ਕਰੀਬਨ ਪੈਂਤੀ ਸਾਲ ਸ਼ੁਰੂ ਹੋ ਗਿਆ ਹੈ, ਚੌਂਤੀ ਸਾਲ ਸਮਾਪਤ ਹੋ ਗਏ। ਤੀਹ ਨਵੰਬਰ ਉੱਨੀ ਸੌ ਨੱਬੇ ਨੂੰ ਸਾਡਾ ਵਿਆਹ ਹੋਇਆ ਸੀ ਤੇ ਅੱਜ ਅਸੀਂ ਚੌਂਤੀ ਸਾਲ ਪੂਰੇ ਕਰਕੇ ਪੈਂਤੀਵੇਂ ਸਾਲ 'ਚ ਪ੍ਰਵੇਸ਼ ਕੀਤਾ। ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਤੱਕ ਬਹੁਤ ਹੀ ਖੁਸ਼ੀਆਂ ਭਰਿਆ ਮਾਹੌਲ ਤੇ ਬਹੁਤ ਹੀ ਪਿਆਰ ਸਤਿਕਾਰ ਨਾਲ ਅਸੀਂ ਮੀਆਂ ਬੀਵੀ ਰਹੇ ਆ। ਸੋ ਅੱਜ ਪਿਛਲੇ ਵਾਰੀ ਵੀ ਤੁਹਾਨੂੰ ਅਸੀਂ ਅੱਜ ਦੇ ਦਿਨ ਮਿਲੇ ਸੀਗੇ। ਮੇਰੀ ਵਾਈਫ ਖਾਸ ਕਰਕੇ ਇਹ ਸਾਲ ਬਾਅਦ ਹੀ ਕੈਮਰੇ ਦੇ ਅੱਗੇ ਆਂਦੀ ਆ, ਕਿਉਂਕਿ ਇਹਨਾਂ ਨੂੰ ਇੰਨਾ ਸ਼ੌਕ ਨਹੀਂਗਾ। ਤੇ ਚਲੋ ਮੈਨੂੰ ਤਾਂ ਤੁਸੀਂ ਆਮ ਫੇਸਬੁੱਕ, YouTube ਤੇ ਦੇਖਦੇ ਰਹਿੰਦੇ ਹੋ। ਸੋ ਇਸ ਲਈ ਅਸੀਂ ਪਿਛਲੇ ਵਾਰੀ ਤੁਹਾਨੂੰ ਦਿਖਾਇਆ ਸੀ ਕਿ ਅਸੀਂ ਆਪਣੇ ਉਹ ਡਰੈਸ ਜਿਹੜੇ ਅਸੀਂ ਅੱਜ ਤੋਂ ਚੌਂਤੀ ਸਾਲ ਪਹਿਲਾਂ ਵਿਆਹ ਕਰਾਉਣ ਵੇਲੇ ਪਾਏ ਸੀਗੇ, ਉਹ ਵੀ ਦਿਖਾਏ। ਉਹ ਬੂਟ, ਇਹਨਾਂ ਦੀ ਆਪਣੇ ਵੀ ਪੈਰਾਂ ਦਾ ਜੋੜਾ, ਜੁੱਤੀ, ਜੋ ਵੀ ਇਹਨਾਂ ਨੇ ਉਸ ਵੇਲੇ ਪਹਿਨਿਆ ਸੀ, ਕੋਟੀ, ਸਾਰਾ ਕੁਝ ਤੁਹਾਨੂੰ ਪਿਛਲੇ ਸਾਲ ਅਸੀਂ ਦਿਖਾਇਆ ਸੀਗਾ ਅੱਜ ਦੇ ਦਿਨ। ਤੇ ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਏ ਆ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਦੇ ਰਹੋ। ਅੱਜ ਇੱਕ ਤੁਸੀਂ ਦੇਖੋ, ਮੇਰੇ ਹੱਥ ਵਿੱਚ ਇੱਕ ਡਾਇਰੀ ਆ, ਬੜੀ ਘਸੀ ਪੁਰਾਣੀ ਡਾਇਰੀ ਆ। ਇਹਦੇ ਵਿੱਚ ਅਸੀਂ ਜੋ ਵੀ ਸਾਡੇ ਉਸ ਵੇਲੇ ਸਮਿਆਂ ਦੇ ਹਿਸਾਬ ਨਾਲ ਅੱਜ ਵੀ ਲੋਕ ਨੇਂਦਰਾ ਦਿੰਦੇ ਸੀ, ਲੋਕ ਨੇਂਦਰਾ ਦਿੰਦੇ ਸੀ ਤੇ ਇਹਦੇ ਵਿੱਚ ਡਾਇਰੀ 'ਚ ਨੋਟ ਕੀਤਾ ਜਾਂਦਾ ਸੀਗਾ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂਗਾ ਕਿ ਇਹ ਸਾਡੇ ਕੈਮਰਾਮੈਨ ਤੁਹਾਨੂੰ ਕਲੋਜ਼ ਕਰਕੇ ਦਿਖਾ ਦੇਣਗੇ, ਤੁਸੀਂ ਦੇਖ ਵੀ ਲਿਓ। ਇਹਦੇ ਵਿੱਚ ਤੁਸੀਂ ਦੇਖੋਗੇ ਇੱਕ ਰੁਪਈਆ ਸਲਾਮੀ ਸਾਨੂੰ ਪੈਂਦੀ ਸੀ, ਗਿਆਰਾਂ ਰੁਪਏ ਤੋਂ ਉੱਪਰ ਕਿਸੇ ਨੇ ਅੱਜ ਤੱਕ ਪੈਸਾ ਨਹੀਂ ਸੀ ਪਾਇਆ। ਉਸ ਵੇਲੇ ਦਾ ਸਮਾਂ ਸੀ, ਗਿਆਰਾਂ ਰੁਪਈਏ ਵੀ ਬਹੁਤ ਹੁੰਦੇ ਸੀ ਉਸ ਵੇਲੇ। ਦੋਸਤੋ, ਇਹ ਕਿ ਦੇਖੋ ਕਿੰਨਾ ਬਦਲਾਅ ਆ ਜਾਂਦਾ ਆ ਜ਼ਿੰਦਗੀ ਦੇ ਵਿੱਚ। ਤੇ ਇਹਦੇ ਵਿੱਚ ਦੇਖੋ, ਸਾਡੇ ਵਿਆਹ ਦੇ ਉੱਤੇ ਮੈਂ ਤੁਹਾਨੂੰ ਦੱਸਦਾ ਆ, ਇਹ ਇਹ ਤੁਹਾਨੂੰ ਕਲੋਜ਼ ਕਰਕੇ ਵੀ ਦਿਖਾਵਾਂਗੇ ਕਿ ਜਿਹੜਾ ਗਹਿਣਾ ਆ, ਅਸੀਂ ਇਹਨਾਂ ਨੂੰ ਇੱਕ ਸੋਨੇ ਦਾ ਲੋਕਟ ਤੇ ਚੇਨ ਪਾਈ ਸੀਗੀ, ਜਿਹੜੀ ਕਿ ਇੱਕ ਅੱਠ ਸੌ ਰੁਪਏ ਦੀ ਬਣੀ ਸੀ ਅੱਜ ਤੋਂ ਚੌਂਤੀ ਸਾਲ ਪਹਿਲਾਂ।
ਸ਼ਾਮ ਨੂੰ ਜਿਹੜੀ ਅਸੀਂ ਸ਼ਰੀਕੇ ਨੂੰ ਰੋਟੀ ਖਵਾਈ ਜਾਂ ਉਸ ਵੇਲੇ ਸਾਡਾ ਕੋਈ ਮੇਲ ਮੰਡਲ ਆਇਆ, ਦੋ ਸੌ ਰੁਪਏ ਦੀ ਸਬਜ਼ੀ ਆਈ ਸੀ, ਲਿਖੀ ਹੋਈ ਆ, ਦੋ ਸੌ ਰੁਪਏ ਦੀ ਸਬਜ਼ੀ ਆਈ ਸੀ। ਹਲਵਾਈ ਨੂੰ ਡੇਢ ਸੌ ਰੁਪਈਆ ਉਹਦੀ ਮਿਹਨਤ ਬਣੀ ਸੀ, ਉਹ ਦਿੱਤੀ। ਤੇ ਇਹਦੇ ਵਿੱਚ ਕਰਿਆਨਾ ਜਿਹੜਾ ਪੱਚੀ ਸੌ ਰੁਪਏ ਦਾ ਆਇਆ ਸੀ। ਸੋ ਮਿਲ ਜੁਲ ਕੇ ਜੇ ਇਹ ਗੱਲ ਕਰੀਏ ਤੇ ਕੁੱਲ ਰਕਮ ਇੱਥੇ ਲਿਖੀ ਆ ਉਸ ਵੇਲੇ ਦੀ ਛੇ ਹਜ਼ਾਰ ਰੁਪਈਆ ਵਿਆਹ ਤੇ ਖਰਚਾ ਆਇਆ ਸੀ। ਗੱਡੀਆਂ ਦਾ ਵੀ ਲਿਖਿਆ ਆਇਆ ਜੀ, ਸੌ ਰੁਪਏ ਦੇ ਵਿੱਚ ਇੱਕ ਗੱਡੀ ਹੋਈ ਸੀ, ਦੋ ਤਿੰਨ ਗੱਡੀਆਂ ਸਾਰੀਆਂ ਵਿਆਹੁਣ ਵਾਸਤੇ ਅਸੀਂ ਗਏ ਸੀਗੇ, ਤਿੰਨ ਸੌ ਰੁਪਏ ਦੀਆਂ ਸਾਰੀਆਂ ਗੱਡੀਆਂ ਹੋਈਆਂ ਸੀ। ਸੱਜਣੋ, ਅਸੀਂ ਅੱਜ ਤੱਕ ਇਹ ਰਿਕਾਰਡ ਆਪਣੇ ਵਿਆਹ ਦਾ ਸੰਭਾਲ ਕੇ ਰੱਖਿਆ ਤੇ ਇਹਦੇ ਨਾਲ ਨਾਲ ਕੁਝ ਹੋਰ ਵੀ ਗੱਲਾਂ ਕਰਾਂਗੇ। ਤੁਸੀਂ ਹੁਣ ਇਹ ਵੀ ਦੇਖਦੇ ਹੋਣੇ ਕਿ ਇਹਨਾਂ ਨੇ ਆਪਣੇ ਮੂਹਰੇ ਕੋਈ ਕੇਕ ਨਹੀਂ ਰੱਖਿਆ, ਕੋਈ ਕੁਝ ਨਹੀਂ ਰੱਖਿਆ। ਸੋ ਸੱਜਣੋ, ਅਸੀਂ ਇੱਕ ਕੀ ਕਰਦੇ ਹਾਂ ਕਿ ਅਸੀਂ ਇੱਕ ਗੁੜ ਦੀ ਢੇਲੀ ਰੱਖਦੇ ਹਾਂ ਕੇਕ ਦੀ ਜਗ੍ਹਾ। ਅੱਜ ਤੱਕ ਅਸੀਂ ਚੌਂਤੀ ਸਾਲ ਹੋ ਗਏ, ਕਦੀ ਆਪਣੇ ਵਿਆਹ ਤੇ ਕੇਕ ਨਹੀਂ ਕੱਟਿਆ, ਨਾ ਕੱਟਾਂਗੇ। ਉਹਦਾ ਕੀ ਕਾਰਨ ਕਿ ਮੇਰੇ ਦੇਖਣ ਦੇ ਵਿੱਚ ਆਉਂਦਾ ਆ, ਮੈਂ ਦੇਖਦਾ ਵੀ ਆ, ਗਿਆਰਾਂ ਗਿਆਰਾਂ ਮੰਜ਼ਲੀ ਕੇਕ, ਸੱਤ ਸੱਤ ਮੰਜ਼ਲੀ ਲੋਕੀ ਕੇਕ ਕੱਟਦੇ ਆ, ਪਰ ਲੇਕਿਨ ਕੀ ਹੁੰਦਾ ਆ ਕਿ ਦੋ ਮਹੀਨੇ ਬਾਅਦ ਗੱਲ ਤਲਾਕ ਤੱਕ ਪਹੁੰਚੀ ਹੁੰਦੀ ਆ। ਫਾਰਮੈਲਿਟੀ ਇੱਕ ਹੋ ਕੇ ਕੇਕ ਰਹਿ ਗਿਆ। ਦੋਸਤੋ, ਜਿਹੜਾ ਅੰਦਰਲਾ ਪਿਆਰ ਹੋਣਾ ਚਾਹੀਦਾ ਮੀਆਂ ਬੀਵੀ ਦਾ, ਉਹ ਬਹੁਤ ਜ਼ਰੂਰੀ ਆ। ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋਵੇ। ਪਤਨੀ ਤੋਂ ਬਿਨਾ ਪਤੀ ਦੀ ਕੋਈ ਜ਼ਿੰਦਗੀ ਨਹੀਂ ਤੇ ਪਤੀ ਤੋਂ ਬਿਨਾ ਪਤਨੀ ਦੀ ਕੋਈ ਜ਼ਿੰਦਗੀ ਨਹੀਂ। ਪ੍ਰਮਾਤਮਾ ਨੇ ਇਹਨੂੰ ਜੋੜਾ ਬਣਾਇਆ ਆ ਤੇ ਇਹ ਜੋੜਾ ਹੀ ਬਣ ਕੇ ਰਵੇ। ਇੱਕ ਦੂਏ ਦੇ ਖਿਆਲਾਂ ਦੇ ਨਾਲ ਆਪਾਂ ਖਿਆਲ ਮੇਲ ਕੇ ਚੱਲੀਏ ਤਾਂ ਫਿਰ ਹੀ ਜ਼ਿੰਦਗੀ ਚੱਲਦੀ ਆ। ਬਹੁਤ ਸਾਰੇ ਮੇਰੇ ਵੀਰ ਇਹ ਦੁਨੀਆ ਦੇ ਵਿੱਚ ਲੋਕ ਐਸੇ ਨੇ ਜਿਹੜਾ ਆਪਣਾ ਵਿਆਹਤਾ ਜੀਵਨ ਨੂੰ ਖਰਾਬ ਕਰ ਲੈਂਦੇ ਆ ਦੋਸਤੋ, ਤੇ ਉਹ ਸਾਰੀ ਜ਼ਿੰਦਗੀ ਪਛਤਾਉਂਦੇ ਰਹਿੰਦੇ ਆ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ, ਐ ਦੁਨੀਆ ਦੇ ਲੋਕੋ, ਮੁੜੋ ਤੇ ਆਪਣੀਆਂ ਬੀਵੀਆਂ ਨੂੰ, ਆਪਣੇ ਪਤੀਆਂ ਨੂੰ, ਜਿਹੜੀਆਂ ਭੈਣਾਂ, ਉਹ ਪਿਆਰ ਕਰਨ, ਖੁਸ਼ੀ ਭਰਿਆ ਜੀਵਨ ਬਿਤਾਉਣ। ਇਹਦੇ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ, ਕੋਈ ਜ਼ਿੰਦਗੀ ਨਹੀਂ। ਬੇਸ਼ੱਕ ਇਨਸਾਨ ਜ਼ਿੰਦਗੀ ਕੱਟ ਜਾਂਦਾ, ਪਰ ਉਹਦਾ ਕੋਈ ਹਾਲ ਨਹੀਂ। ਸੋ ਪ੍ਰਮਾਤਮਾ ਨੇ ਸਾਨੂੰ ਇਸੇ ਤਰ੍ਹਾਂ ਚੌਂਤੀ ਸਾਲ ਲੰਘਾਏ ਆ, ਬੜੇ ਵਧੀਆ ਲੰਘਾਏ, ਖੁਸ਼ ਰਹਿੰਦੇ ਆ। ਕਿਉਂ ਜੀ, ਖੁਸ਼ ਰਹਿੰਦੇ ਆ ਤੁਸੀਂ? ਮਾੜਾ ਜਿਹਾ ਤਾਂ ਬੋਲੋ।
ਬਹੁਤ ਖੁਸ਼।
ਬਹੁਤ ਖੁਸ਼ ਰਹੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੇ ਫਾਰਮੈਲਿਟੀਆਂ ਨਹੀਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ, ਅਸਲੀਅਤ ਕੀਤੀ। ਇੱਕ ਗੁੜ ਦੀ ਢੇਲੀ ਖਾ ਕੇ ਹੀ ਆਪਣਾ ਮੂੰਹ ਮਿੱਠਾ ਕੀਤਾ, ਕਿਉਂਕਿ ਕਿਸੇ ਨੇ ਸ਼ਾਇਰ ਨੇ ਲਿਖਿਆ ਆ, ਬੈੱਡ ਤਾਂ ਮਹਿੰਗੇ ਲਏ ਜਾ ਸਕਦੇ ਆ, ਨੀਂਦ ਮਹਿੰਗੀ ਨਹੀਂ ਲਈ ਜਾ ਸਕਦੀ, ਨੀਂਦ ਮੁੱਲ ਨਹੀਂ ਵਿਕਦੀ। ਇਸ ਕਰਕੇ ਅਸੀਂ ਫਾਰਮੈਲਿਟੀਆਂ ਤੇ ਪੈਸਾ ਜ਼ਿਆਦਾ ਖਰਚਦੇ ਹਾਂ ਤੇ ਅੰਦਰੋਂ ਪਿਆਰ ਘੱਟ ਕਰਦੇ ਹਾਂ ਤੇ ਰਿਸ਼ਤਿਆਂ ਨੂੰ ਕੱਚੇ ਕਰ ਦਿੰਦੇ ਹਾਂ। ਕਿਉਂ ਨਾ ਹੋਵੇ ਆਪਾਂ ਫਾਰਮੈਲਿਟੀਆਂ ਘਟਾ ਕੇ ਅੰਦਰੂਨੀ ਪਿਆਰ ਆਪਣੇ ਬੱਚਿਆਂ ਦੇ ਸਾਹਮਣੇ ਵਧੀਆ ਪੇਸ਼ ਹੋਈਏ, ਤਾਂ ਕਿ ਸਾਡੇ ਬੱਚਿਆਂ ਨੂੰ ਵੀ ਵਧੀਆ ਆਦਤਾਂ ਪੈਣ। ਸੋ ਅੱਜ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਤੇ ਆਪਣੇ ਘਰ ਵਾਲੀ ਦਾ ਮੂੰਹ ਮਿੱਠਾ ਕਰਾਉਣਾ। ਲਓ ਜੀ, ਖਾਓ ਜੀ ਇਹ ਗੁੜ, ਚਲੋ ਖਾ ਲਓ, ਖਾ ਲਓ। ਤੂੰ ਕਰਾ ਇਹ। ਲਓ ਦੋਸਤੋ, ਇਹੋ ਹੀ ਸਾਡਾ ਕੇਕ ਆ। Bye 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 bye.